ਇਹ ਕੋਲ ਉਹ ਕੁੜੀ ਨੂੰ ਬੁਲਾ ਰਿਆ ਜੀ ਅਸੀਂ ਅਨਸਾਰੀ ਸਾਹਿਬ ਜਾ ਰਹੇ ਤਾਂ ਕੁੜੀ ਨੇ ਮੈਨੂੰ ਇੱਕ ਬੜੀ ਕਮਾਲ ਦੀ ਗੱਲ ਦੱਸੀ ਉਹ ਕਹਿੰਦੀ ਮੈਂ 2012 ਚ ਇੱਥੇ ਚੰਡੀਗੜ੍ਹੋਂ ਕਰਦੀ ਸੀ ਕੋਚਿੰਗ ਲੈਂਦੀ ਸੀ ਇਸ ਦੇ ਬਾਰੇ ਹਾਂਜੀ ਤਾਂ ਮੈਂ ਅਨਸਾਰੀ ਸਾਹਿਬ ਚਲੀ ਗਈ ਕਹਿੰਦੇ ਬਾਬਾ ਜੀ ਜਦੋਂ ਚਾਦਰ ਲੈ ਕੇ ਪਿਆ ਕਰਦੇ ਸੀ ਸੰਤਾਨ ਪਤਰੀ ਦੀ ਪ੍ਰਾਣੀਆਂ ਥੋੜਾ ਜੀ ਬਾਬਾ ਜੀ ਚਾਦਰ ਲੈ ਕੇ ਪਹਿਨ ਲਾਗੇ ਸੀ 2012 ਦੇ ਵਿੱਚ अच्छा। ਤਾਂ ਉਹਨੇ ਉੱਥੇ ਮਨਚ ਬੇਨਤੀ ਕੀਤੀ ਇਹ ਮਹਾਰਾਜ ਵੀ ਮੈਂ ਡਾਕਟਰ ਬਣ ਜਾ। ਇਹ ਗੱਲ ਕਰਕੇ ਅੱਗੇ ਉਹ ਨਾਲ ਦੇ ਜਿਹਨਾਂ ਨਾਲ ਗਈ ਸੀ ਉਹ ਕਹਿੰਦੇ ਅਪਾ ਦਫੇੜਾ ਸਾਹਿਬ ਵੀ ਜਾਣਾ ਹੈ। ਉਹ ਦਫੇੜਾ ਸਾਹਿਬ ਵੀ ਚਲੀ ਦਫੇੜਾ ਸਾਹਿਬ ਲੈਣ ਲੱਗੀ ਹੋਈ ਸੀ। ਜਦ ਕਹਿੰਦੀ ਅੰਕਲ ਮੇਰੀ ਵਾਰੀ ਆਈ ਨਾ ਬਾਬਾ ਜੀ ਦੇ ਪਾਸ ਕਹਿੰਤੋਂ ਮੈਨੇ ਬਾਬਾ ਜੀ ਕੋ ਬੋਲਾ ਬਾਬਾ ਜੀ ਮੂਝੇ ਡਾਕਟਰ ਬਣਾ ਦਿਓ। ਤੇ ਕਹਿੰਦੇ ਬਾਬਾ ਜੀ ਗੰਨੋਂ ਵਾਲੇ ਇੱਕਦਮ ਮੈਨੂੰ ਗੁੱਸੇ ਹੋ ਕੇ ਕਹਿੰਦੇ ਤੇਰੀ ਉਹਨੂੰ ਬੜਿਆਂ ਕੋਲ ਬੇਨਤੀ ਹੋਤਾ ਗਈ ਤੈਨੂੰ ਬਣਾ ਤਾਂ ਦਿੱਤਾ ਡਾਕਟਰ ਉਹਨਾਂ ਨੇ। ਤੇ ਨਹੀਂ ਮੇਰੇ ਮੈਂ ਅੰਕਲ ਮੇਰਾ ਸਰੀਰ ਐਸੇ ਹੋ ਗਿਆ ਜੈਸੇ ਨਾ ਮੈਂ ਚੱਲ ਵੀ ਨਹੀਂ ਪਾਰੀ ਇਤਨਾ ਸਰੀਰ ਸੁਨੋ ਹੋ ਗਿਆ ਜੀ ਹੁਣ ਵੀ ਮੈਂ ਸੰਗਤ ਨੂੰ ਇਹੀ ਬੇਨਤੀ ਕਰਦਾ ਹੰਸਾਲੀ ਸਾਹਿਬ ਜਾਓ ਬਾਬਾ ਜੀ ਉੱਥੇ ਅਸਣ ਤੇ ਹਾਜ਼ਰ ਨਾਜ਼ਰ ਹੈ ਵਾਹਿਗੁਰੂ